ਲਓ ਵੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel BABU GODLY ਤੇ। ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੀ ਤਹਿਸੀਲ ਫਿਲੌਰ ਦੇ ਪਿੰਡ ਨਗਰ 'ਚ। ਨਗਰ ਤੇ ਕਤਪਾਲੋਂ ਨੇੜੇ ਨੇੜੇ ਪਿੰਡ ਆ ਤੇ ਇਹਨਾਂ ਪਿੰਡਾਂ ਦੇ ਵਿੱਚ ਪ੍ਰਾਚੀਨ ਵਿਭਾਗ ਦੇ ਵੱਲੋਂ ਆਹ ਸਾਰੀ ਜਿਹੜੀ ਜਗ੍ਹਾ ਆ, ਇਹ ਟਿੱਲੇ ਆ, ਇਹਨਾਂ ਨੂੰ ਅਕਵਾਇਰ ਕੀਤਾ ਗਿਆ। ਪੁਰਾਤਨ ਵਿਭਾਗ ਦਾ ਮੰਨਣਾ ਆ ਕਿ ਇਹ ਜਿਹੜੇ ਥੇਹ ਆ, ਟਿੱਲੇ ਆ, ਇਹਨਾਂ ਦੇ ਥੱਲੇ ਬਹੁਤ ਸਾਰਾ ਦੁਰਲੱਭ ਇਤਿਹਾਸ ਜਿਹੜਾ ਆ ਭਾਰਤ ਦਾ, ਉਹ ਛੁਪਿਆ ਹੋ ਸਕਦਾ। ਦੋਸਤੋ, ਤੁਸੀਂ ਜਾਣਦੇ ਹੀ ਆ ਕਿ ਸੰਘੋਲ ਦੀ ਧਰਤੀ ਦੇ ਉੱਤੇ ਹੜੱਪਾ ਨਾਲ ਸੰਬੰਧਿਤ, ਭਗਵਾਨ ਬੁੱਧ ਨਾਲ ਸੰਬੰਧਿਤ ਬਹੁਤ ਸਾਰਾ ਜਿਹੜਾ ਸਮਾਨ ਆ, ਮੂਰਤੀਆਂ ਆ, ਭਾਂਡੇ ਆ, ਬਹੁਤ ਸਾਜੋ ਸਮਾਨ ਮਿਲਿਆ ਆ। ਹੋ ਸਕਦਾ ਕਿ ਪਿੰਡ ਨਗਰ ਤੇ ਕਤਪਾਲੋਂ ਦੇ ਵਿੱਚ ਵੀ ਪ੍ਰਾਚੀਨ ਵਿਭਾਗ ਨੂੰ ਅਜਿਹਾ ਹੀ ਕੁਝ ਪ੍ਰਾਚੀਨ ਇਤਿਹਾਸ ਮਿਲ ਸਕਦਾ। ਇਹੀ ਕਾਰਨ ਆ ਕਿ ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਪ੍ਰਾਚੀਨ ਵਿਭਾਗ ਦੇ ਵੱਲੋਂ ਜਿੱਥੇ ਮੰਨਿਆ ਜਾਂਦਾ ਕਿ ਧਰਤੀ ਦੇ ਹੇਠਾਂ ਕੁਝ ਪੁਰਾਤਨ ਹੋ ਸਕਦਾ, ਉਹਨੂੰ ਸਾਰਾ ਆਪਣੇ ਅਧੀਨ ਕੀਤਾ ਹੈ। ਹੁਣ ਤੁਹਾਨੂੰ ਆ ਨਗਰ ਦਾ ਇਹ ਟਿੱਲਾ ਦਿਖਾ ਰਹੇ ਹਾਂ। ਇਸ ਤੋਂ ਬਾਅਦ ਅਸੀਂ ਪਹੁੰਚਾਂਗੇ ਪਿੰਡ ਕਤਪਾਲੋਂ ਤੇ ਸਾਂਝ ਪਾਵਾਂਗੇ ਤੁਹਾਡੇ ਨਾਲ ਸਾਰੀ ਇਤਿਹਾਸਕ ਪਿਛੋਕੜ ਬਾਰੇ, ਜੋ ਹੜੱਪਾ ਨਾਲ ਸੰਬੰਧਿਤ ਹੋ ਸਕਦਾ, ਭਗਵਾਨ ਬੁੱਧ ਨਾਲ ਸੰਬੰਧਿਤ ਹੋ ਸਕਦਾ, ਸਾਡੇ ਪ੍ਰਾਚੀਨ ਇਤਿਹਾਸ ਨਾਲ ਸੰਬੰਧਿਤ ਹੋ ਸਕਦਾ। ਅੱਜ ਆਪਾਂ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ ਪੁਰਾਤਨ ਇਤਿਹਾਸ ਬਾਰੇ। ਮੇਰੇ ਮਗਰ ਜਿਹੜਾ ਇਹ ਤੁਸੀਂ ਵਿਸ਼ਾਲ ਟਿੱਲਾ ਦੇਖ ਰਹੇ ਆ, ਇਹ ਪੁਰਾਤਨ ਵਿਭਾਗ ਵੱਲੋਂ ਇਹਨੂੰ ਅਕਵਾਇਰ ਕੀਤਾ ਗਿਆ। ਜ਼ਿਲ੍ਹਾ ਜਲੰਧਰ ਅਧੀਨ ਆਉਂਦੀ ਤਹਿਸੀਲ ਫਿਲੌਰ ਦਾ ਪਿੰਡ ਆ ਇਹ ਕਤਪਾਲੋਂ। ਕਤਪਾਲੋਂ ਦੇ ਵਿੱਚ ਪੁਰਾਤਨ ਵਿਭਾਗ ਨੇ ਇਸ ਸਾਰੇ ਟਿੱਲੇ ਨੂੰ ਆਪਣੇ ਅੰਡਰ ਕੀਤਾ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਹੜੱਪਾ ਨਾਲ ਸੰਬੰਧਿਤ ਜਿਹੜੇ ਆ ਉਹ ਚਿੰਨ੍ਹ ਨਿਕਲ ਸਕਦੇ ਆ ਜਾਂ ਹੋਰ ਵੀ ਜਿਹੜੇ ਕੋਈ ਪ੍ਰਾਚੀਨ ਜਿਹੜੀਆਂ ਚੀਜ਼ਾਂ ਆ, ਉਹ ਇੱਥੋਂ ਨਿਕਲ ਸਕਦੀਆਂ। ਸੋ ਇਸੇ ਕਰਕੇ ਪੁਰਾਤਨ ਵਿਭਾਗ ਵੱਲੋਂ ਇਸ ਟਿੱਲੇ ਨੂੰ ਸਾਰਾ ਆਪਣੇ ਅੰਡਰ ਕੀਤਾ ਗਿਆ ਆ। ਦੱਸਿਆ ਜਾਂਦਾ ਕਿ ਤਕਰੀਬਨ ਤਕਰੀਬਨ 3.5 ਏਕੜ ਜ਼ਮੀਨ ਦੇ ਵਿੱਚ ਇਹ ਸਾਰਾ ਜਿਹੜਾ ਟਿੱਲਾ ਆ, ਇਹ ਫੈਲਿਆ ਹੋਇਆ ਆ। ਨੇੜੇ ਤੇੜੇ ਜਿਹੜੇ ਘਰ ਆ, ਉਹਨਾਂ ਨੂੰ ਮਨਾਹੀ ਕੀਤੀ ਗਈ ਆ ਕਿ ਉਹ ਕੋਈ ਬਿਲਡਿੰਗਾਂ ਦੀਆਂ ਉਸਾਰੀਆਂ ਨਾ ਕਰਨ, ਕਿਉਂਕਿ ਜੇਕਰ ਜਦੋਂ ਵੀ ਕਦੀ ਇਹਦੀ ਖੁਦਾਈ ਹੁੰਦੀ ਆ ਤਾਂ ਥੱਲੋਂ ਨਿਕਲਦਾ ਆ ਕੋਈ ਸਮਾਨ, ਹੜੱਪਾ ਨਾਲ ਸੰਬੰਧਿਤ ਵੀ ਨਿਕਲ ਸਕਦਾ, ਕਿਸੇ ਹੋਰ ਮਹਾਂਪੁਰਸ਼ ਨਾਲ ਸੰਬੰਧਿਤ ਵੀ ਨਿਕਲ ਸਕਦਾ। ਪੁਰਾਤਨ ਸਮੇਂ ਦਾ ਜਿਹੜਾ ਵੀ ਸਮਾਨ ਇੱਥੋਂ ਨਿਕਲਦਾ ਜਾਂ ਜਿਹੜੇ ਵੀ ਚਿੰਨ੍ਹ ਇੱਥੋਂ ਨਿਕਲਦੇ ਆ, ਉਸ ਮੁਤਾਬਕ ਇਹਦੀ ਜਿਹੜੀ ਆ ਖੁਦਾਈ ਉਹ ਅੱਗੇ ਕੰਟੀਨਿਊ ਕੀਤੀ ਜਾ ਸਕਦੀ ਹੈ। ਸੋ ਇਸੇ ਕਰਕੇ ਪੁਰਾਤਨ ਵਿਭਾਗ ਵੱਲੋਂ ਇਸ ਸਾਰੀ ਜਗ੍ਹਾ ਦੇ ਚਾਰੇ ਪਾਸੇ ਲੋਹੇ ਦੀਆਂ ਗਰਿੱਲਾਂ ਲਗਾਈਆਂ ਗਈਆਂ ਆ ਤੇ ਅੰਦਰ ਇਹਦੇ ਜਾਣ ਦੀ ਮਨਾਹੀ ਹੈ। ਇਸ ਕਰਕੇ ਅਸੀਂ ਵੀ ਬਾਹਰ ਖੜ੍ਹ ਕੇ ਹੀ ਸਾਰੀ ਵੀਡੀਓ ਨੂੰ ਸ਼ੂਟ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਜਾਣਦੇ ਹੀ ਆ ਕਿ ਜਿਹੜਾ ਚੰਡੀਗੜ੍ਹ ਜਾਂਦਿਆਂ ਨੂੰ ਜਦੋਂ ਆਪਾਂ ਸੰਘੋਲ ਪਿੰਡ ਦੇ ਵਿੱਚ ਪਹੁੰਚਦੇ ਆ, ਉੱਥੇ ਹੜੱਪਾ ਨਾਲ ਸੰਬੰਧਿਤ ਜਿਹੜੇ ਆ ਤਕਰੀਬਨ 400-500 ਸਾਲ ਪੁਰਾਣੇ ਜਿਹੜੇ ਚਿੰਨ੍ਹ ਆ, ਉਹ ਭਗਵਾਨ ਬੁੱਧ ਨਾਲ ਸੰਬੰਧਿਤ ਜਿਹੜਾ ਇਤਿਹਾਸ ਆ, ਹੜੱਪਾ ਨਾਲ ਸੰਬੰਧਿਤ ਜਿਹੜਾ ਇਤਿਹਾਸ ਆ, ਉਹ ਸੰਘੋਲ ਦੀ ਧਰਤੀ ਤੇ ਨਿਕਲਿਆ ਸੀ। ਸੋ ਉਮੀਦ ਕੀਤੀ ਜਾਂਦੀ ਆ ਕਿ ਇਸ ਜਗ੍ਹਾ ਤੇ ਵੀ ਇਦਾਂ ਦਾ ਪ੍ਰਾਚੀਨ ਇਤਿਹਾਸ ਕੋਈ ਹੋ ਸਕਦਾ ਆ। ਇਸੇ ਕਰਕੇ ਜਿਹੜਾ ਪੰਜਾਬ ਦੇ ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਇਸ ਪਿੰਡ ਕਤਪਾਲੋਂ ਦੀ ਇਸ ਜ਼ਮੀਨ ਨੂੰ ਵੀ ਸੈਂਟਰ ਗੌਰਮੈਂਟ ਨੇ ਆਪਣੇ ਅੰਡਰ ਕੀਤਾ ਆ। ਲਓ ਵੀ ਦੋਸਤੋ, ਆਹ ਦਿਖਾ ਰਹੇ ਤੁਹਾਨੂੰ ਆਪਾਂ ਸਾਰਾ ਇਹ ਜਿਹੜਾ ਮਿੱਟੀ ਦਾ ਵੱਡਾ ਟਿੱਲਾ ਬਣਿਆ ਆ। ਜੇਕਰ ਇਹਦੀ ਖੁਦਾਈ ਹੁੰਦੀ ਆ ਤਾਂ ਜ਼ਰੂਰ ਇਹਦੇ ਥੱਲੋਂ ਪੁਰਾਣੇ ਸਮੇਂ ਦਾ ਕੋਈ ਡੂੰਘਾ ਇਤਿਹਾਸ ਮਿਲ ਸਕਦਾ ਆ। ਪੁਰਾਤਨ ਵਿਭਾਗ ਦੀਆਂ ਜਿਹੜੀਆਂ ਗਾਈਡਲਾਈਨ ਆ, ਉਹਦੇ ਮੁਤਾਬਕ ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਕਿਹਾ ਆ ਕਿ ਇਹਦੇ ਨੇੜੇ ਨੇੜੇ ਦਾ ਜਿੰਨਾ ਏਰੀਆ ਉਹਨਾਂ ਨੇ ਡਿਸਾਈਡ ਕੀਤਾ ਆ ਕਿ ਉਸ ਏਰੀਏ ਦੇ ਵਿੱਚ ਜਿਹੜਾ ਆ ਕੋਈ ਵੀ ਘਰ ਜਾਂ ਇਮਾਰਤ ਨਾ ਬਣਾਈ ਜਾਵੇ, ਕਿਉਂਕਿ ਕਿਸੇ ਸਮੇਂ ਵੀ ਇਹਦੀ ਪੁਰਾਤਨ ਵਿਭਾਗ ਵੱਲੋਂ ਖੁਦਾਈ ਜਿਹੜੀ ਆ ਹੋ ਸਕਦੀ ਆ। ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਅਸੀਂ ਤੁਹਾਨੂੰ ਕੈਮਰੇ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਾਫੀ ਦੂਰ ਤੱਕ ਫੈਲਿਆ ਹੈ ਇਹ ਸਾਰਾ ਟਿੱਲਾ। ਅੰਦਰ ਜਾਣ ਦੀ ਜਿਹੜੀ ਆ ਇਜਾਜ਼ਤ ਨਹੀਂ ਹੈਗੀ, ਸਾਰੇ ਪਾਸੇ ਇਹਦੇ ਲੋਹੇ ਦੀ ਬਾਉਂਡਰੀ ਵਾਲ ਕੀਤੀ ਹੈ, ਇਸ ਲਈ ਬਾਹਰ ਤੋਂ ਹੀ ਸਾਰਾ ਤੁਹਾਨੂੰ ਦਿਖਾ ਰਹੇ ਹਾਂ। ਸੋ ਦੋਸਤੋ, ਜਿਹੜਾ ਪੁਰਾਤਨ ਵਿਭਾਗ ਵੱਲੋਂ ਇਸ ਸਾਰੀ ਜ਼ਮੀਨ ਨੂੰ ਅਕਵਾਇਰ ਕੀਤਾ ਗਿਆ ਆ, 1968 ਦੇ ਵਿੱਚ ਇਹਨੂੰ ਪੁਰਾਤਨ ਵਿਭਾਗ ਨੇ ਆਪਣੇ ਅੰਡਰ ਲੈ ਲਿਆ ਸੀਗਾ। ਉਸ ਤੋਂ ਬਾਅਦ ਅੱਜ ਤੱਕ ਸਾਰੀ ਪੁਰਾਤਨ ਵਿਭਾਗ ਦੀ ਦੇਖ ਰੇਖ ਹੇਠ ਹੀ ਇਹ ਸਾਰੇ ਦੇ ਸਾਰੇ ਜਿਹੜੇ ਮਿੱਟੀ ਦੇ ਵੱਡੇ ਪਰਬਤ ਦਿਖਾਈ ਦੇ ਰਹੇ ਤੁਹਾਨੂੰ, ਇਹ ਸਾਰੇ ਹੁਣ ਪੁਰਾਤਨ ਵਿਭਾਗ ਦੇ ਅੰਡਰ ਆ। ਹੋ ਸਕਦਾ ਕਿਸੇ ਸਮੇਂ ਵੀ ਇਹਦੀ ਖੁਦਾਈ ਹੋ ਸਕਦੀ ਹੈ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਹੜੱਪਾ ਦੇ ਸਮੇਂ ਦੇ ਜਿਹੜੇ ਬਹੁਤ ਸਾਰੇ ਸਾਜੋ ਸਮਾਨ ਆ, ਉਹ ਸੰਘੋਲ ਦੇ ਵਿੱਚ ਮਿਲਿਆ ਜਾਂ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਮਿਲੇ ਆ। ਜਿੱਥੇ ਕਿਤੇ ਵੀ ਪੁਰਾਤਨ ਵਿਭਾਗ ਨੂੰ ਲੱਗਦਾ ਕਿ ਐਦਾਂ ਦੇ ਜਿਹੜੇ ਪੁਆਇੰਟ ਆ ਜਿੱਥੋਂ ਕੁਛ ਨਾ ਕੁਛ ਪ੍ਰਾਚੀਨ ਸਮੇਂ ਦਾ ਜਿਹੜਾ ਸਾਜੋ ਸਮਾਨ ਮਿਲ ਸਕਦਾ ਜਾਂ ਕੋਈ ਬਹੁਤ ਸਾਰੀਆਂ ਹਿਸਟੋਰੀਕਲ ਚੀਜ਼ਾਂ ਮਿਲ ਸਕਦੀਆਂ ਆ, ਉਹਨਾਂ ਨੂੰ ਪੁਰਾਤਨ ਵਿਭਾਗ ਆਪਣੇ ਅੰਡਰ ਕਰਕੇ ਉਹਨਾਂ ਦੀ ਖੁਦਾਈ ਤੇ ਰੋਕ ਲਗਾ ਦਿੰਦਾ ਆ। ਸੋ ਉਸੇ ਹੀ ਕੜੀ ਦੇ ਤਹਿਤ ਪਿੰਡ ਕਤਪਾਲੋਂ ਦੀ ਇਸ ਸਾਰੀ ਜ਼ਮੀਨ ਨੂੰ ਵੀ ਸੈਂਟਰ ਗੌਰਮੈਂਟ ਨੇ, ਪੁਰਾਤਨ ਵਿਭਾਗ ਨੇ ਆਪਣੇ ਅੰਡਰ ਲਿਆ ਆ। ਸਾਂਝ ਪਾਉਂਦੇ ਆ ਤੁਹਾਡੇ ਨਾਲ ਇਹਨਾਂ ਸਾਰਿਆਂ ਫਲਸਫਿਆਂ ਬਾਰੇ, ਵਧਦੇ ਹਾਂ ਅੱਗੇ ਤੇ ਕਰਦੇ ਹਾਂ ਅਗਲੀ ਜਾਣਕਾਰੀ ਨੂੰ ਸਾਂਝਾ।
ਸੋ ਦੋਸਤੋ, ਇਹ ਸਾਰੇ ਜਿਹੜੇ ਤੁਸੀਂ ਮਨਾਰ ਦੇਖ ਰਹੇ ਆ ਮਿੱਟੀ ਦੇ, ਉੱਚੀਆਂ ਉੱਚੀਆਂ ਢਿੱਗਾਂ ਬਣੀਆਂ ਆ, ਇਹਦੇ ਤੇ ਜਦੋਂ ਵੀ ਖੁਦਾਈ ਹੋਣੀ ਆ ਨਾ ਇਹਦੀ, ਜ਼ਰੂਰ ਕੁਛ ਨਾ ਕੁਛ ਜਿਹੜਾ ਪ੍ਰਾਚੀਨ ਇਹਦੇ ਵਿੱਚੋਂ ਜ਼ਰੂਰ ਨਿਕਲਣਾ। ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੰਘੋਲ ਦੇ ਵਿੱਚ ਭਗਵਾਨ ਬੁੱਧ ਨਾਲ ਰਿਲੇਟਡ, ਹੜੱਪਾ ਨਾਲ ਰਿਲੇਟਡ ਬਹੁਤ ਸਾਰਾ ਜਿਹੜਾ ਇਤਿਹਾਸ ਆ ਸਾਨੂੰ ਸੰਘੋਲ ਦੀ ਧਰਤੀ ਤੋਂ ਮਿਲਿਆ। ਤੁਸੀਂ ਜੇਕਰ ਉੱਥੇ ਜਾਓਗੇ ਤਾਂ ਦੇਖੋਗੇ ਕਿ ਪ੍ਰਾਚੀਨ ਸਮੇਂ ਦੇ, ਹੜੱਪਾ ਸਮੇਂ ਦੇ ਬਰਤਨ ਆ, ਮੂਰਤੀਆਂ ਆ, ਹੋਰ ਬਹੁਤ ਜਿਹੜਾ ਸਾਜੋ ਸਮਾਨ ਆ ਹੜੱਪਾ ਦੇ ਸਮੇਂ ਦਾ, ਉਹ ਤੁਹਾਨੂੰ ਸੰਘੋਲ ਦੀ ਧਰਤੀ ਦੇ ਉੱਤੇ ਮਿਲਦਾ ਆ। ਸੋ ਉਸੇ ਹੀ ਕੜੀ ਦੇ ਤਹਿਤ ਪੰਜਾਬ ਦੇ ਅੰਦਰ ਕਈ ਇੱਦਾਂ ਦੀਆਂ ਪ੍ਰਾਚੀਨ ਜਗ੍ਹਾ ਆ, ਜਿਨ੍ਹਾਂ ਨੂੰ ਥੇਹ ਬੋਲ ਲਓ ਜਾਂ ਟਿੱਲਾ ਬੋਲ ਲਓ, ਜਿਨ੍ਹਾਂ ਨੂੰ ਪ੍ਰਾਚੀਨ ਵਿਭਾਗ ਨੇ ਆਪਣੇ ਅੰਡਰ ਕੀਤਾ ਆ। ਕਿਉਂਕਿ ਜਿਹੜੀਆਂ ਇੱਦਾਂ ਦੀਆਂ ਜਗ੍ਹਾ ਆ ਜਾਂ ਇੱਦਾਂ ਦੇ ਸਥਾਨ ਆ, ਉਹਨਾਂ ਦੇ ਉੱਤੋਂ ਜ਼ਰੂਰ ਕੁਛ ਨਾ ਕੁਛ ਪ੍ਰਾਚੀਨ ਮਿਲ ਸਕਦਾ ਆ, ਇਹ ਪ੍ਰਾਚੀਨ ਵਿਭਾਗ ਦਾ ਮੰਨਣਾ ਆ। ਸੋ ਇਸੇ ਕਰਕੇ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਆ ਪ੍ਰਾਚੀਨ ਵਿਭਾਗ ਨੇ ਆਪਣੇ ਅਧੀਨ ਕੀਤੀ ਆ, ਬਕਾਇਦਾ ਇਹਨੂੰ ਚਾਰ ਦੀਵਾਰੀ ਕਰਕੇ ਬੰਦ ਰੱਖਿਆ ਆ। ਸੋ ਦੋਸਤੋ, ਆਹ ਵੀਡੀਓ ਦੇ ਰਾਹੀਂ ਤੁਹਾਨੂੰ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਕਿੰਨੇ ਉੱਚੇ ਉੱਚੇ ਜਿਹੜੇ ਮਿੱਟੀ ਦੇ ਢੇਰ ਆ। ਬਜ਼ੁਰਗ ਦੱਸਦੇ ਆ ਕਿ ਕਾਫੀ ਦੂਰ ਤੱਕ ਇਹ ਢੇਰ ਫੈਲੇ ਸੀ, ਇਹ ਢਿੱਗਾਂ ਮਿੱਟੀ ਦੀਆਂ ਫੈਲੀਆਂ ਸੀਗੀਆਂ। ਹੌਲੀ ਹੌਲੀ ਕੁਝ ਲੋਕਾਂ ਨੇ ਪਹਿਲਾਂ ਇੱਥੇ ਘਰ ਬਣਾ ਲਏ, ਪਰ ਜਦੋਂ ਤੋਂ ਪ੍ਰਾਚੀਨ ਵਿਭਾਗ ਨੂੰ ਇਸ ਬਾਰੇ ਜਾਣਕਾਰੀ ਲੱਗੀ, ਉਸ ਤੋਂ ਬਾਅਦ ਪ੍ਰਾਚੀਨ ਵਿਭਾਗ ਨੇ ਬਕਾਇਦਾ ਏਰੀਏ ਨੂੰ ਨਿਸ਼ਚਿਤ ਕਰ ਦਿੱਤਾ ਕਿ ਇੰਨੇ ਏਰੀਏ ਦੇ ਅੰਦਰ ਅੰਦਰ ਕੋਈ ਵੀ ਆਪਣਾ ਘਰ ਨਾ ਬਣਾਵੇ, ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਉਸਾਰੀ ਨਾ ਕਰੇ, ਕਿਉਂਕਿ ਕਿਸੇ ਸਮੇਂ ਵੀ ਖੁਦਾਈ ਜਿਹੜੀ ਆ ਹੋ ਸਕਦੀ ਆ। ਬੇਸ਼ੱਕ ਕਾਫੀ ਲੰਬੇ ਸਮੇਂ ਤੋਂ ਪ੍ਰਾਚੀਨ ਵਿਭਾਗ ਦੇ ਅੰਡਰ ਆ ਇਹ, ਅਜੇ ਤੱਕ ਤਾਂ ਖੁਦਾਈ ਨਹੀਂ ਹੋਈ, ਪਰ ਫਿਰ ਵੀ ਭਵਿੱਖ ਦੇ ਵਿੱਚ ਜੇਕਰ ਕੋਈ ਸਰਕਾਰ ਦੀ ਇੱਦਾਂ ਦੀ ਪਲੈਨਿੰਗ ਹੁੰਦੀ ਆ, ਇੱਥੇ ਖੁਦਾਈ ਹੁੰਦੀ ਆ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਪਹਿਲਾਂ ਹੀ ਉਹਨਾਂ ਨੇ ਅਲਰਟ ਕੀਤਾ ਕਿ ਇਹਦੇ ਨੇੜੇ ਤੇੜੇ ਜਿਹੜੇ ਆ ਉਹ ਘਰਾਂ ਨੂੰ ਨਾ ਉਸਾਰਿਆ ਜਾਵੇ। ਉਹ ਦੂਰੀ ਜਿਹੜੀ ਆ ਪ੍ਰਾਚੀਨ ਵਿਭਾਗ ਵੱਲੋਂ ਨਿਸ਼ਚਿਤ ਕੀਤੀ ਗਈ ਆ ਸਾਰੀ, ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ। ਸੋ ਦੋਸਤੋ, ਅੱਜ ਤੁਹਾਡੇ ਨਾਲ ਸਾਂਝ ਪਾਈ ਪਿੰਡ ਕਤਪਾਲੋਂ ਦੇ ਇਸ ਪ੍ਰਾਚੀਨ ਟਿੱਲੇ ਬਾਰੇ, ਜਿਹਦੇ ਹੇਠਾਂ ਬਹੁਤ ਹੀ ਸਾਡਾ ਦੁਰਲੱਭ ਇਤਿਹਾਸ ਛੁਪਿਆ ਹੋ ਸਕਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਊ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।